ਅਨੁਜਾ ਸ਼ਰਮਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। Happy New Year to you. ਪਹਿਲਾਂ ਸਾਨੂੰ ਇਹ ਦੱਸੋ ਵੀ ਕਿਸਾਨ ਅੰਦੋਲਨ ਦਾ ਕੀ ਬਣਿਆ ਤੇ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ ਜੀ?
ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ, ਹੈਪੀ ਨਿਊ ਇਅਰ ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ ਹੈਪੀ ਨਿਊ ਇਅਰ, ਔਰ ਉਮੀਦ ਕਰਦੇ ਹਾਂ ਕਿ ਸਾਰਿਆਂ ਦਾ ਨਵਾਂ ਸਾਲ ਖੁਸ਼ੀਆਂ ਦੇ ਨਾਲ ਭਰਿਆ ਹੋਵੇ। ਬਿਲਕੁਲ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਗੱਲ ਕਰੀਏ ਤੇ ਅਠੱਤੀਵਾਂ ਦਿਨ ਜਿਹੜਾ ਉਹ ਅੱਜ ਹੋ ਚੁੱਕਿਆ ਹੈ ਕਿ ਜਿਸ ਵਕਤ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਸਥਿਤੀ ਬਹੁਤ ਗੰਭੀਰ ਹੈ ਇਸ ਵਕਤ। ਥਿੰਦ ਸਾਹਿਬ, ਜੇਕਰ ਗੱਲ ਕਰੀਏ ਅੱਜ ਦਾ ਜਿਹੜਾ ਮੈਡੀਕਲ ਬੁਲੇਟਿਨ ਹੈ ਉਹ ਵੀ ਸਾਂਝਾ ਕੀਤਾ ਗਿਆ ਡਾਕਟਰਸ ਦੇ ਵੱਲੋਂ, ਜਿਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨਾਂ ਦੀ ਕਿਡਨੀਜ਼ ਦੇ ਉੱਤੇ ਬਹੁਤ ਜ਼ਿਆਦਾ ਅਸਰ ਹੋ ਚੁੱਕਿਆ ਹੈ। ਜਿੱਥੇ ਜਿਹੜੇ ਮੈਡੀਕਲ ਸਰਵਿਸਿਜ਼ ਦੇ ਜਿਹੜੇ ਡਾਕਟਰਸ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀਗੀ ਕਿ ਇਹ ਚਿੰਤਾ ਜਤਾਈ ਜਾ ਰਹੀ ਸੀਗੀ ਕਿ ਕਿਡਨੀ ਤੇ ਇਫੈਕਟ ਹੋ ਸਕਦਾ ਹੈ, ਹਾਰਟ ਤੇ ਇਫੈਕਟ ਹੋ ਸਕਦਾ ਹੈ, ਔਰ ਉਹ ਸਾਰੀਆਂ ਚੀਜ਼ਾਂ ਹੁਣ ਜਿਹੜੀਆਂ ਨੇ ਰਿਪੋਰਟਸ ਦੇ ਵਿੱਚ ਨਜ਼ਰ ਆ ਰਹੀਆਂ ਨੇ ਕਿ ਜਿਹੜਾ ਇਫੈਕਟ ਹੈ ਉਹ ਇਸ ਵਕਤ ਹੋ ਚੁੱਕਿਆ ਹੈ ਕਿਡਨੀਜ਼ ਦੇ ਉੱਤੇ, ਕਿਡਨੀਜ਼ ਦਾ ਸਾਈਜ਼ ਵੱਧ ਚੁੱਕਿਆ ਔਰ ਡਾਕਟਰਸ ਦੇ ਵੱਲੋਂ ਲਗਾਤਾਰ ਇਹ ਗੱਲ ਸਾਂਝੀ ਕੀਤੀ ਜਾ ਰਹੀ ਹੈ ਕਿ ਜਿਹੜੀ ਇਸ ਵਕਤ ਸਥਿਤੀ ਜਗਜੀਤ ਸਿੰਘ ਡੱਲੇਵਾਲ ਦੀ ਬਣੀ ਹੋਈ ਹੈ ਉਹ ਅਜਿਹੀ ਹੈ ਜਿਵੇਂ ਇੱਕ ਛੋਟੇ ਬੱਚੇ ਦੀ ਹੁੰਦੀ ਹੈ, ਨਿਊ ਬੋਰਨ ਬੇਬੀ ਦੀ ਹੁੰਦੀ ਹੈ। ਜਿੰਨਾ ਸੈਂਸਿਟਿਵ ਇੱਕ ਬੱਚਾ ਹੁੰਦਾ ਉਸ ਤਰੀਕੇ ਦੇ ਹਾਲਾਤ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਦੇ ਹੋ ਚੁੱਕੇ ਨੇ ਔਰ ਉਹਨਾਂ ਨੂੰ ਇਸ ਵਕਤ ਕਿਸੇ ਦੇ ਨਾਲ ਵੀ ਜ਼ਿਆਦਾ ਮਿਲਣ ਨਹੀਂ ਦਿੱਤਾ ਜਾ ਰਿਹਾ। ਈਵਨ ਜਿਸ ਵਕਤ ਸੁਪਰੀਮ ਕੋਰਟ ਦੇ ਉੱਤੇ ਪੇਸ਼ੀ ਹੁੰਦੀ ਹੈ ਉੱਥੇ ਵੀ ਵੀਡੀਓ ਕਾਨਫਰੈਂਸਿੰਗ ਦੇ ਨਾਲ ਹੁੰਦੀ ਹੈ, ਔਰ ਜੇਕਰ ਕਿਤੇ ਹੋਰ ਗੱਲਬਾਤ ਹੋਣੀ ਹੈ ਆਫੀਸ਼ੀਅਲਸ ਦੇ ਨਾਲ ਉਹ ਵੀ ਵੀਡੀਓ ਕਾਨਫਰੈਂਸਿੰਗ ਦੇ ਨਾਲ ਜਿਹੜਾ ਹੈ ਮੈਕਸਿਮਮ ਕਰਵਾਈ ਜਾ ਰਹੀ ਹੈ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੀ ਗੱਲ ਕੀਤੀ ਹੈ? ਖੇਤੀ ਕਾਨੂੰਨ ਫਿਰ ਵਾਪਸ ਲਿਆਂਦੇ ਜਾ ਰਹੇ?
ਬਿਲਕੁਲ, ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਹੜੇ ਮੁੱਖ ਮੰਤਰੀ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਵੱਲੋਂ। ਹਾਲਾਂਕਿ ਥਿੰਦ ਸਾਹਿਬ ਬਹੁਤ ਲੰਮੇ ਸਮੇਂ ਤੋਂ ਇਹ ਉਡੀਕ ਚੱਲ ਰਹੀ ਸੀਗੀ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਖੇਤੀ ਮੁੱਦਿਆਂ ਤੇ, ਕਿਸਾਨੀ ਮੁੱਦਿਆਂ ਤੇ, ਜਗਜੀਤ ਸਿੰਘ ਡੱਲੇਵਾਲ ਤੇ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੋਈ ਸਟੇਟਮੈਂਟ ਦੇਣ, ਉਹਨਾਂ ਦੇ ਵੱਲੋਂ ਹਲੇ ਤੱਕ ਦਿੱਤੀ ਨਹੀਂ ਗਈ ਸੀ। ਅੱਜ ਦੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਲੰਮੇ ਸਮੇਂ ਬਾਅਦ, ਜਿਸ ਦੇ ਵਿੱਚ ਉਹਨਾਂ ਨੇ ਕਿਸਾਨੀ ਮੁੱਦਿਆਂ ਨੂੰ, ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਗੱਲਬਾਤ ਕੀਤੀ। ਉਹਨਾਂ ਨੇ ਪਹਿਲਾਂ ਤਾਂ ਸਿੱਧੇ ਤੌਰ ਤੇ ਇਹ ਕਿਹਾ, ਕਹਿੰਦੇ ਕਿ ਸੁਪਰੀਮ ਕੋਰਟ ਦੇ ਵੱਲੋਂ ਬਾਰ-ਬਾਰ ਸਵਾਲ ਜਿਹੜੇ ਨੇ ਪੰਜਾਬ ਸਰਕਾਰ ਨੂੰ ਪੁੱਛੇ ਜਾ ਰਹੇ ਨੇ। ਕਹਿੰਦੇ ਕਿ ਮੈਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨਾਲ ਫੋਨ ਤੇ ਗੱਲਬਾਤ ਕਰਦਾ ਰਿਹਾ ਆ, ਕਹਿੰਦੇ ਅੱਜ ਵੀ ਕੀਤੀ ਹੈ। ਕਹਿੰਦੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਹਾਡੀ ਜਾਨ ਬਹੁਤ ਕੀਮਤੀ ਹੈ, ਤੁਸੀਂ ਆਪਣੀ ਜਾਨ ਦੇ ਉੱਤੇ ਕੋਈ ਵੀ ਅਜਿਹਾ ਜੋਖਿਮ ਨਾ ਚੁੱਕੋ। ਲੇਕਿਨ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾ ਰਹੀ ਹੈ, ਕਹਿੰਦੇ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਮੁੱਦਿਆਂ ਤੇ ਖੜਾ ਔਰ ਕਿਸਾਨੀ ਹੱਕਾਂ ਦੇ ਲਈ ਲੜਦਾ ਰਹੂੰਗਾ, ਉਸ ਦੇ ਲਈ ਮੇਰੀ ਜਾਨ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਕਹਿੰਦੇ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਫੈਸਿਲਿਟੀ ਵੀ ਦਿੱਤੀ ਹੈ, ਉੱਥੇ ਸਰਕਾਰੀ ਡਾਕਟਰ ਵੀ ਪਹੁੰਚਦੇ ਨੇ, ਰਿਪੋਰਟਸ ਤਿਆਰ ਕੀਤੀਆਂ ਜਾਂਦੀਆਂ ਨੇ, ਲੇਕਿਨ ਕਹਿੰਦੇ ਸਾਰੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਕਿਤੇ ਵੀ ਜਿਹੜੀ ਹੈ ਉਹ ਗਲਤ ਨਹੀਂ ਹੈ, ਲੇਕਿਨ ਬਾਰ-ਬਾਰ ਪੰਜਾਬ ਸਰਕਾਰ ਤੋਂ ਸਵਾਲ ਹੁੰਦੇ ਨੇ। ਕਹਿੰਦੇ ਕਿ ਮੈਨੂੰ ਤੁਸੀਂ ਦੱਸੋ ਕਿ ਕਿਸਾਨਾਂ ਦੇ ਮਸਲੇ ਕੇਂਦਰ ਸਰਕਾਰ ਦੇ ਨਾਲ ਨੇ, ਮੰਗਾਂ ਕੇਂਦਰ ਸਰਕਾਰ ਤੋਂ ਨੇ, ਜਾਣਾ ਉਹਨਾਂ ਨੇ ਦਿੱਲੀ ਹੈ, ਰੋਕ ਕੇ ਉਹਨਾਂ ਨੂੰ ਹਰਿਆਣਾ ਬੈਠੀ ਹੈ, ਤੇ ਕਹਿੰਦੇ ਇਸ ਦੇ ਵਿੱਚ ਪੰਜਾਬ ਕਿਵੇਂ ਗਲਤ ਹੋ ਗਈ? ਕਹਿੰਦੇ ਇਸ ਦਾ ਜਵਾਬ ਦਿੱਤਾ ਜਾਵੇ, ਲੇਕਿਨ ਕਹਿੰਦੇ ਕਿ ਬਾਰ-ਬਾਰ ਸਵਾਲ ਜਿਹੜਾ ਉਹ ਪੰਜਾਬ ਸਰਕਾਰ ਤੋਂ ਹੁੰਦਾ। ਇਸ ਦੇ ਉੱਤੇ ਨਾਲ ਦੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਜਿਹੜੇ ਮੁੱਖ ਮੰਤਰੀ ਮਾਨ ਨੇ ਉਹਨਾਂ ਦੇ ਵੱਲੋਂ ਇੱਕ ਗੱਲ ਹੋਰ ਸਾਂਝੀ ਕੀਤੀ ਗਈ। ਕਹਿੰਦੇ ਜਿਹੜੀ ਖੇਤੀ ਨੀਤੀ ਦਾ ਡਰਾਫਟ ਤਿਆਰ ਕਰਕੇ ਭੇਜਿਆ ਗਿਆ ਸੀ, ਉਸ ਨੂੰ ਅਸੀਂ ਪੂਰਨ ਤੌਰ ਤੇ ਨਕਾਰ ਦਿੱਤਾ ਹੈ। ਕਹਿੰਦੇ ਕਿਉਂਕਿ ਉਹ ਉਹੀ ਤਿੰਨ ਕਾਲੇ ਕਾਨੂੰਨ ਜਿਹੜੇ ਪਹਿਲਾਂ ਕਿਸਾਨ ਲੜਵਾ ਕੇ ਮੋੜ ਕੇ ਆਏ ਸੀਗੇ, ਉਹਨਾਂ ਦੇ ਉੱਤੇ ਦੁਬਾਰਾ ਤੋਂ ਮੁੜ ਤੋਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਕੰਮ ਜਿਹੜਾ ਕੰਨ ਘੁਮਾ ਕੇ ਫੜਨ ਦੀ ਕੋਸ਼ਿਸ਼ ਜਿਹੜੀ ਹੈ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹ ਕਹਿੰਦੇ ਸਾਰੀਆਂ ਚੀਜ਼ਾਂ ਕੇਂਦਰ ਸਰਕਾਰ ਕਰ ਰਹੀ ਹੈ। ਕਹਿੰਦੇ ਅੱਜ ਕੇਂਦਰ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਨੂੰ ਆਪਣੀ ਢਿਠਾਈ ਜਿਹੜੀ ਹੈ ਉਹ ਛੱਡਣੀ ਚਾਹੀਦੀ ਹੈ, ਸਟਬਰਨ ਨਹੀਂ ਹੋਣਾ ਚਾਹੀਦਾ, ਕਿਸਾਨਾਂ ਦੀ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੇ ਮੁੱਦੇ ਮੰਨਣੇ ਚਾਹੀਦੇ ਨੇ।
ਅੱਛਾ, ਦੂਜਾ ਅਨੁਜਾ ਜੀ ਦੱਸੋ ਵੀ ਜਿਹੜੇ ਬਾਗੀ ਗਰੁੱਪ ਸੀ ਇੱਕ ਅਕਾਲੀ ਦਲ ਤੋਂ, ਜਿਹੜੇ ਬਾਅਦ ਚ ਸੁਧਾਰਵਾਦੀ ਬਣ ਗਏ, ਹੁਣ ਇਹ ਸੁਧਾਰ ਲਹਿਰ ਦੇ ਲੀਡਰ ਅਕਾਲ ਤਖਤ ਸਾਹਿਬ ਕਿਸ ਇਸ਼ੂ ਦੇ ਉੱਤੇ ਪਹੁੰਚੇ ਨੇ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਕਿਉਂ ਮਨਜ਼ੂਰ ਨਹੀਂ ਕੀਤਾ ਜਾ ਰਿਹਾ?
ਬਿਲਕੁਲ, ਦੇਖੋ ਥਿੰਦ ਸਾਹਿਬ, ਇਹ ਬਹੁਤ ਵੱਡੀ ਚੀਜ਼ ਹੈ ਕਿ ਜਿਹੜਾ ਪਹਿਲਾਂ ਤਾਂ ਇੱਕ ਮੁੱਦਾ ਸਭ ਤੋਂ ਵੱਡਾ, ਜਿਸ ਵਕਤ ਅਕਾਲੀ ਦਲ ਬਾਗੀ ਧੜਾ ਬਣਿਆ, ਜਿਹੜੇ ਆਪਣੇ ਆਪ ਨੂੰ ਸੁਧਾਰ ਲਹਿਰ ਦੇ ਵਾਸੀ ਕਹਿੰਦੇ ਨੇ, ਸੁਧਾਰ ਲਹਿਰ ਕਹਿੰਦੇ ਨੇ, ਉਹਨਾਂ ਦੀ ਗੱਲ ਕਰ ਲਈਏ ਤੇ ਅਕਾਲ ਤਖਤ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਇਹ ਸਾਰੀ ਅਕਾਲੀ ਦਲ ਜਿਹੜੀਆਂ ਵੱਖਰੀਆਂ ਵੱਖਰੀਆਂ ਧਿਰਾਂ ਬਣੀਆਂ ਹੋਈਆਂ ਨੇ, ਸੁਧਾਰ ਲਹਿਰ ਬਣੀ ਹੈ, ਇਹਨਾਂ ਸਾਰਿਆਂ ਨੂੰ ਭੰਗ ਕੀਤਾ ਜਾਵੇ ਔਰ ਉਸ ਤੋਂ ਇਲਾਵਾ ਸਿਰਫ ਇੱਕ ਅਕਾਲੀ ਦਲ ਜਿਹੜੀ ਪੰਥ ਦੀ ਗੱਲ ਕਰੇ, ਪੰਥ ਦੇ ਮੁੱਦਿਆਂ ਨੂੰ ਸਟਰੋਂਗ ਕਰੇ, ਉਹ ਇੱਕ ਅਕਾਲੀ ਦਲ ਹੋਣੀ ਚਾਹੀਦੀ ਹੈ। ਅਕਾਲ ਤਖਤ ਦੀ ਇਹ ਗੱਲ ਮੰਨ ਕੇ ਸੁਧਾਰ ਲਹਿਰ ਨੇ ਭੰਗ ਕਰ ਦਿੱਤੀ ਆਪਣੀ ਪਾਰਟੀ, ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਉਹ ਠੱਲ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ। ਅੱਜ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਲੀਡਰਸ ਨੇ ਉਹ ਅਕਾਲ ਤਖਤ ਪਹੁੰਚੇ, ਉੱਥੇ ਜਾ ਕੇ ਉਹਨਾਂ ਨੇ ਕੁਝ ਮੁੱਖ ਮੁੱਦਿਆਂ ਤੇ ਆਪਣੀ ਗੱਲ ਜਿਹੜੀ ਹੈ ਉਹ ਸਾਹਮਣੇ ਰੱਖੀ। ਪਹਿਲਾਂ ਤਾਂ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਸਵਾਲ ਕੀਤਾ ਗਿਆ, ਕਹਿੰਦੇ ਕਿ ਅਕਾਲ ਤਖਤ ਦੇ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਸੀਗਾ ਕਿ ਦੋ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਸੁਖਬੀਰ ਬਾਦਲ ਦਾ ਤੇ ਹੋਰ ਜਿਹੜੀ ਕੋਰ ਕਮੇਟੀ ਦੇ ਵਾਸੀ ਸੀ, ਜਿਨ੍ਹਾਂ ਨੇ ਮੈਂਬਰ ਜਿਹੜੇ ਸੀਗੇ ਉਹਨਾਂ ਦੇ ਵੱਲੋਂ ਆਪਣਾ ਇਸਤੀਫਾ ਦਿੱਤਾ ਗਿਆ ਸੀ, ਉਹ ਸਾਰੇ ਇਸਤੀਫੇ ਕਬੂਲ ਕੀਤੇ ਜਾਣਗੇ। ਦੂਜੀ ਇਹ ਗੱਲ ਕਹੀ ਗਈ ਸੀਗੀ ਕਿ ਐਸਜੀਪੀਸੀ ਦੇ ਜਿਹੜੇ ਮੌਜੂਦਾ ਪ੍ਰਧਾਨ ਨੇ ਡਾਕਟਰ ਹਰਜਿੰਦਰ ਸਿੰਘ ਧਾਮੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਨਵੀਂ ਕੋਰ ਕਮੇਟੀ ਬਣੇਗੀ। ਤੀਜੇ ਪਾਸੇ ਜਿਹੜਾ ਇੱਕ ਹੋਰ ਗੱਲ ਰੱਖੀ ਗਈ, ਜਿਹੜੇ ਅਕਾਲੀ ਦਲ ਬਾਗੀ ਧੜਾ ਉਹਨਾਂ ਦੇ ਵੱਲੋਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੇ ਮਸਲੇ ਦੇ ਉੱਤੇ ਵੀ ਸਵਾਲ ਚੁੱਕੇ ਗਏ, ਕਹਿੰਦੇ ਕਿ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਫਸਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ ਹੂੰ
ਲੇਕਿਨ ਇੱਕ ਚੀਜ਼ ਬਹੁਤ ਵੱਡੀ ਹੈ ਥਿੰਦ ਸਾਹਿਬ ਇੱਥੇ ਸਮਝਣ ਵਾਲੀ ਕਿ ਕੋਰ ਕਮੇਟੀ ਜੇਕਰ ਰੱਦ ਹੋ ਗਈ, ਕੋਰ ਕਮੇਟੀ ਮੁੜ ਤੋਂ ਬਣਾਉਣੀ ਪਈ, ਤੇ ਫਿਰ ਇਸ ਵਕਤ ਅਕਾਲੀ ਦਲ ਦੇ ਉੱਤੇ ਖਤਰਾ ਇੰਨਾ ਵੱਡਾ ਹੈ ਕਿ ਚੋਣ ਕਮਿਸ਼ਨ ਜਿਹੜੀ ਹੈ ਉਹ ਆਪਣਾ ਨਿਸ਼ਾਨ ਵਾਪਸ ਲੈ ਸਕਦੀ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤੱਕੜੀ ਦਾ ਨਿਸ਼ਾਨ ਹੈ, ਕਿਉਂਕਿ ਜਿਹੜਾ ਨਵੀਂ ਕੋਰ ਕਮੇਟੀ ਬਣਾਉਣ ਦੇ ਵਿੱਚ ਅਗਲੇ ਛੇ ਮਹੀਨੇ ਲੱਗ ਜਾਣਗੇ ਔਰ ਛੇ ਮਹੀਨੇ ਦਾ ਸਮਾਂ ਇਸ ਵੱਲ ਇਸ ਵਕਤ ਅਕਾਲੀ ਦਲ ਕੋਲ ਹੈ ਨਹੀਂ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ। ਇਸ ਕਰਕੇ ਹੀ ਜਿਹੜਾ ਉਹ ਇਸਤੀਫੇ ਦੇ ਉੱਤੇ ਵੀ ਵਾਰ-ਵਾਰ ਜਿਹੜੀ ਹੈ ਉਹ ਗੱਲਾਂ ਹੁੰਦੀਆਂ ਨੇ, ਕਿਉਂਕਿ ਅਕਾਲੀ ਦਲ ਨੂੰ ਜੇਕਰ ਆਪਣਾ ਸਾਈਨ ਵਾਪਸ ਕਰਨਾ ਪੈ ਗਿਆ, ਉਸ ਤੋਂ ਇਲਾਵਾ ਕੋਰ ਕਮੇਟੀ ਦੁਬਾਰਾ ਬਣਾਉਣੀ ਪਈ, ਤੇ ਅਕਾਲੀ ਦਲ ਅੱਜ ਜੇਕਰ ਜਿਹੜੀ ਸਥਾਨ ਤੇ ਹੈਗੀ ਹੈ, ਜਿਸ ਤਰੀਕੇ ਨਾਲ ਜਿਹੜੇ ਮਾਪਦੰਡਾਂ ਦੇ ਵਿੱਚ ਅੱਜ ਅਕਾਲੀ ਦਲ ਆ ਰਹੀ ਹੈ, ਉਸ ਤੋਂ ਵੀ ਥੱਲੇ ਚਲੇ ਜਾਏਗੀ। ਇਸ ਕਰਕੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਬਹੁਤ ਜ਼ਿਆਦਾ ਚਿੰਤਿਤ ਹੈ ਸਾਰੀਆਂ ਚੀਜ਼ਾਂ ਨੂੰ ਲੈ ਕੇ।
ਪਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਹੋਇਆ।
ਨਹੀਂ, ਹਜੇ ਉਹਨਾਂ ਦਾ ਇਸਤੀਫਾ ਜਿਹੜਾ ਪੂਰਨ ਤੌਰ ਤੇ ਮਨਜ਼ੂਰ ਨਹੀਂ ਹੋਇਆ। ਗੱਲਬਾਤ ਹੁੰਦੀ ਰਹਿੰਦੀ ਹੈ, ਉਹਨਾਂ ਦਾ ਇਸਤੀਫਾ ਆਇਆ ਹੋਇਆ, ਇਸ ਦੇ ਉੱਤੇ ਪੂਰਨ ਤੌਰ ਤੇ ਸਟੇਟਮੈਂਟਸ ਜਿਹੜੀਆਂ ਨੇ ਉਹ ਨਹੀਂ ਆਈਆਂ ਕਿ ਹਜੇ ਉਹ ਇਸਤੀਫਾ ਕਬੂਲ ਹੋ ਗਿਆ ਜਾਂ ਨਹੀਂ ਹੋ ਗਿਆ। ਅਗਰ ਅਸੀਂ ਕਹਿ ਦਈਏ ਤੇ ਕਿਤੇ ਨਾ ਕਿਤੇ ਜਿਹੜੇ ਅੱਜ ਵੀ ਪ੍ਰਧਾਨ ਜਿਹੜੇ ਨੇ ਉਹ ਸੁਖਬੀਰ ਬਾਦਲ ਹੀ ਨੇ, ਭਾਵੇਂ ਕਾਰਜਕਾਰੀ ਪ੍ਰਧਾਨ ਬੀ ਐਸ ਭੂੰਦੜ ਜਿਹੜੇ ਨੇ ਉਹਨਾਂ ਨੂੰ ਲਗਾਇਆ ਗਿਆ ਹੋਵੇ।
ਇਹ ਗੱਲ ਠੀਕ ਹੈ ਜੀ ਕਿ ਪਹਿਲਾਂ ਤਾਂ ਵੀਹ ਦਿਨ ਦੀ ਐਕਸਟੈਂਸ਼ਨ ਉਹਨਾਂ ਨੇ ਲੈ ਲਈ ਸੀ, ਹੁਣ ਹੋਰ ਐਕਸਟੈਂਸ਼ਨ ਮੰਗ ਰਹੇ ਨੇ, ਵੀਹ ਦਿਨ ਤਾਂ ਹੋਣ ਵਾਲੇ ਆ।
ਬਿਲਕੁਲ, ਦੇਖੋ ਜਿਸ ਥਿੰਦ ਸਾਹਿਬ ਅਸੀਂ ਇਸ ਮਸਲੇ ਦੀ ਗੱਲ ਕਰਦੇ ਹਾਂ ਤੇ ਦੋ ਦਸੰਬਰ ਤੱਕ ਦਾ ਸਮਾਂ ਪਹਿਲਾਂ ਦਿੱਤਾ ਗਿਆ ਸੀ ਅਕਾਲ ਤਖਤ ਦੇ ਵੱਲੋਂ, ਲੇਕਿਨ ਵੀਹ ਪੱਚੀ ਦਿਨ ਦੀ ਐਕਸਟੈਂਸ਼ਨ ਜਿਸ ਵਕਤ ਲਈ ਗਈ ਉਹ ਵੀ ਆਲਮੋਸਟ ਖਤਮ ਹੋ ਚੁੱਕੀ ਹੈ। ਉਹ ਵੀ ਇਕੱਤੀ ਤਰੀਕ ਤੱਕ ਦੀ ਉਹਨਾਂ ਦੇ ਕੋਲ ਐਕਸਟੈਂਸ਼ਨ ਸੀਗੀ, ਉਸ ਤੋਂ ਬਾਅਦ ਇਸ ਦੇ ਉੱਤੇ ਫੈਸਲੇ ਲਏ ਜਾਣੇ ਸੀਗੇ, ਲੇਕਿਨ ਹਾਲੇ ਤੱਕ ਉਹ ਵੀ ਨਹੀਂ ਲਿਆ ਗਿਆ। ਹੁਣ ਇਹ ਕਿਹਾ ਜਾ ਰਿਹਾ ਹੈ ਅੱਜ ਕੱਲ੍ਹ ਦੇ ਵਿੱਚ ਜਿਹੜੀ ਹੈ ਉਹ ਕੋਰ ਕਮੇਟੀ ਦੀ ਸੀਨੀਅਰ ਲੀਡਰਸ਼ਿਪ ਦੀ ਅਕਾਲੀ ਦਲ ਦੀ ਬੈਠਕ ਹੋਏਗੀ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਏਗਾ, ਲੇਕਿਨ ਹਾਲੇ ਤੱਕ ਉਹ ਫੈਸਲਾ ਵੀ ਨਹੀਂ ਲਿਆ ਗਿਆ। ਕਿਉਂਕਿ ਅਮੂਮਨ ਤੌਰ ਤੇ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਥਿੰਦ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਹੋ ਜਾਂਦਾ ਹੈ ਕਿ ਜਿਸ ਵਕਤ ਅਕਾਲ ਤਖਤ ਨੇ ਕਿਸੇ ਨੂੰ ਕੋਈ ਨਿਰਦੇਸ਼ ਸੁਣਾਏ ਹੋਣ ਜਾਂ ਆਦੇਸ਼ ਦਿੱਤਾ ਹੋਵੇ, ਉਸ ਦੇ ਉੱਤੇ ਕਦੇ ਵੀ ਇਹ ਨਹੀਂ ਹੋਇਆ ਪਹਿਲਾਂ ਕਿ ਤੁਸੀਂ ਸਮਾਂ ਲਿਆ ਹੋਵੇ ਜਾਂ ਕਿਸੇ ਨੇ ਸਮਾਂ ਮੰਗਿਆ ਹੋਵੇ। ਉਹਨਾਂ ਨੂੰ ਜਿਹੜੀ ਤੈਅ ਸਮਾਂ ਦਿੱਤਾ ਹੁੰਦਾ ਉਸ ਦੇ ਵਿੱਚ ਹੀ ਐਕਸ਼ਨ ਲੈਣਾ ਹੁੰਦਾ, ਉਸੇ ਦੇ ਵਿੱਚ ਸਾਰਾ ਕੰਮ ਕਰਨਾ ਹੁੰਦਾ। ਲੇਕਿਨ ਅਕਾਲੀ ਦਲ ਦੇ ਵੱਲੋਂ ਜਿਹੜਾ ਉਹ ਪਹਿਲੀ ਵਾਰ ਅਜਿਹੀ ਚੀਜ਼ ਕੀਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਸਮਾਂ ਮੰਗਿਆ ਗਿਆ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਮਾਂ ਦਿੱਤਾ ਵੀ ਗਿਆ। ਇਸ ਕਰਕੇ ਜਿਹੜਾ ਬਾਗੀ ਧੜਾ ਜਾਂ ਹੋਰ ਜਿਹੜੇ ਆਪੋਜੀਸ਼ਨ ਦੇ ਲੀਡਰਸ ਨੇ ਉਹਨਾਂ ਦੇ ਵੱਲੋਂ ਸਵਾਲ ਚੱਕਿਆ ਜਾਂਦਾ ਹੈ ਕਿ ਹਮੇਸ਼ਾ ਅਕਾਲ ਤਖਤ ਨੂੰ ਸਭ ਤੋਂ ਸੁਪੀਰੀਅਰ ਪਾਵਰ ਮੰਨਿਆ ਜਾਂਦਾ ਹੈ ਪੰਥ ਦੀ, ਸਿੱਖਾਂ ਦੇ ਲਈ ਸਭ ਤੋਂ ਸੁਪੀਰੀਅਰ ਪਾਵਰ ਹੈ, ਉਹਨਾਂ ਦਾ ਆਦੇਸ਼ ਮੰਨਣਾ ਬਹੁਤ ਜ਼ਰੂਰੀ ਹੁੰਦਾ ਹੈ। ਲੇਕਿਨ ਇਸ ਤਰੀਕੇ ਦਾ ਜਿਸ ਵਕਤ ਸਮਾਂ ਲਿਆ ਜਾਂਦਾ ਹੈ ਤਾਂ ਕਰਕੇ ਵੀ ਇੱਕ ਕੰਟਰੋਵਰਸੀ ਵੱਧ ਰਹੀ ਹੈ। ਲੇਕਿਨ ਹਜੇ ਦੂਸਰੀ ਵਾਰੀ ਜਿਹੜੀ ਹੈ ਚਿੱਠੀ ਲਿਖਣ ਦੀ ਤਿਆਰੀ ਹੋ ਰਹੀ ਹੈ ਕਿ ਕੁਝ ਸਮਾਂ ਹੋਰ ਦਿੱਤਾ ਜਾਵੇ।
ਹੂੰ ਅੱਛਾ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕਿੰਨੇ ਕੁ ਕੈਦੀ ਆ ਜਿਨ੍ਹਾਂ ਦੇ ਬੱਚੇ ਵੀ ਆ ਤੇ ਉਹ ਹੁਣ ਉੱਥੇ ਹੀ ਆਪਣੇ ਪੜ੍ਹਿਆ ਕਰਨਗੇ ਜੀ? ਪੜ੍ਹਾਈ ਦਾ ਕੀ ਇੰਤਜ਼ਾਮ ਕੀਤਾ ਗਿਆ ਕੈਦੀਆਂ ਦੇ ਬੱਚਿਆਂ ਦਾ?
ਦੇਖੋ ਥਿੰਦ ਸਾਹਿਬ, ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਕੈਦੀਆਂ ਦੇ ਵਿੱਚ ਜੁਵਨਾਈਲ ਹੋਮਸ ਵੀ ਹੈਗੇ ਨੇ, ਉੱਥੇ ਬੱਚੇ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ। ਹਾਲਾਂਕਿ ਜੁਵਨਾਈਲ ਹੋਮਸ ਜਿਹੜੇ ਨੇ ਉਹਨਾਂ ਦੇ ਵਿੱਚ ਟੀਚਰਸ ਰੱਖੇ ਜਾਂਦੇ ਨੇ, ਸਾਈਕੋਲੋਜਿਸਟ ਵੀ ਰੱਖੇ ਜਾਂਦੇ ਨੇ, ਲੇਕਿਨ ਉਹ ਹਮੇਸ਼ਾ ਜਿਹੜੇ ਨੇ ਐਡ ਹੌਕ ਬੇਸਿਸ ਤੇ, ਟੈਂਪਰੇਰੀ ਬੇਸਿਸ ਤੇ ਹੀ ਰੱਖੇ ਗਏ ਨੇ। ਲੇਕਿਨ ਜੇਕਰ ਅਸੀਂ ਗੱਲ ਕਰਦੇ ਹਾਂ ਦੂਸਰੀਆਂ ਜੇਲ੍ਹਾਂ ਦੀ, ਜਿਹੜੀ ਅਗਰ ਅਸੀਂ ਕਹਿ ਲਈਏ ਵਿਮਨ ਸੈਲਸ ਜਿਹੜੇ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਨੇ ਹੁਣ ਮਹਿਲਾ ਟੀਚਰਸ ਰੱਖੇ ਜਾਣਗੇ, ਅਗਰ ਟੀਚਰਸ ਵੈਸੇ ਹੀ ਰੱਖੇ ਜਾਣਗੇ, ਕਿਉਂਕਿ ਉੱਥੇ ਬਹੁਤ ਸਾਰੀਆਂ ਮਹਿਲਾਵਾਂ ਉਹ ਵੀ ਨੇ ਕਿ ਜਿਸ ਵਕਤ ਉਹ ਕੈਦ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਨਾਲ ਬੱਚਾ ਹੁੰਦਾ, ਕੋਈ ਛੋਟਾ ਹੁੰਦਾ, ਛੇ ਮਹੀਨੇ ਤੱਕ ਦਾ ਬੱਚਾ, ਛੇ ਸਾਲ ਦੇ ਬੱਚੇ ਨੂੰ ਤੁਸੀਂ ਆਪਣੇ ਨਾਲ ਕੈਦ ਦੇ ਵਿੱਚ ਜਿਹੜਾ ਉਹ ਰੱਖ ਸਕਦੇ ਹੋ, ਜੇਲ੍ਹ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਇਹ ਪ੍ਰੋਟੋਕੋਲ ਵੀ ਕਹਿੰਦਾ, ਰੂਲ ਰੈਗੂਲੇਸ਼ਨਸ ਵੀ ਇਹੀ ਕਹਿੰਦੇ ਨੇ। ਬਥੇਰੀਆਂ ਮਹਿਲਾਵਾਂ ਉਹ ਹੁੰਦੀਆਂ ਨੇ ਕਿ ਜਿਸ ਵਕਤ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀਆਂ ਜਾਂਦੀ ਹੈ, ਉਹ ਪ੍ਰੈਗਨੈਂਟ ਹੁੰਦੀਆਂ ਨੇ, ਉਹ ਡਿਲੀਵਰੀ ਜੇਲ੍ਹ ਦੇ ਵਿੱਚ ਹੀ ਕਰਦੀਆਂ ਨੇ, ਉਸ ਦੌਰਾਨ ਵੀ ਲੰਮੇ ਸਮੇਂ ਤੱਕ ਉਹ ਬੱਚੇ ਜੇਲ੍ਹ ਦੇ ਵਿੱਚ ਰਹਿੰਦੇ ਨੇ। ਤਾਂ ਕਰਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਕਿ ਜਿਹੜੇ ਜੇਲ੍ਹ ਨੇ ਉਹਨਾਂ ਦੇ ਵਿੱਚ ਵੀ ਟੀਚਰਸ ਭੇਜੇ ਜਾਣਗੇ, ਉੱਥੇ ਜਾ ਕੇ ਉਹ ਟੀਚਰ ਜਿਹੜੇ ਨੇ ਕੰਮ ਕਰਨਗੇ, ਬੱਚਿਆਂ ਦੇ ਲਈ ਮੋਰਲ ਵੈਲਿਊਜ਼ ਉਹਨਾਂ ਨੂੰ ਦੇਣਗੇ, ਐਜੂਕੇਸ਼ਨਸ ਉਹਨਾਂ ਨੂੰ ਦੇਣਗੇ, ਤਾਂ ਕਿ ਰਾਈਟ ਟੂ ਐਜੂਕੇਸ਼ਨ ਕਿਸੇ ਦਾ ਮਾਰਿਆ ਨਾ ਜਾਵੇ ਔਰ ਐਜੂਕੇਸ਼ਨ ਉਹਨਾਂ ਨੂੰ ਸਮੇਂ ਤੇ ਮਿਲਦੀ ਰਹੇ। ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਲਗਾਤਾਰ ਯਕੀਨੀ ਬਣਾਇਆ ਜਾ ਰਿਹਾ। ਅੱਜ ਦੇ ਦਿਨ ਪੰਦਰਾਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ ਨੇ, ਜੋ ਟਰਾਂਸਪੋਰਟ ਮੰਤਰੀ ਨੇ, ਜੇਲ੍ਹ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਨਿਯੁਕਤੀ ਪੱਤਰ ਵੰਡੇ ਗਏ ਨੇ ਔਰ ਬਾਈ ਅਸਾਮੀਆਂ ਕੱਢੀਆਂ ਗਈਆਂ ਸੀ, ਬਾਈਆਂ ਵਿੱਚੋਂ ਪੰਦਰਾਂ ਭਰ ਦਿੱਤੀਆਂ ਗਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਤ ਹੋਰ ਅਸਾਮੀਆਂ ਜਿਹੜੀਆਂ ਨੇ ਭਰ ਦਿੱਤੀਆਂ ਜਾਣਗੀਆਂ।
ਖਾਲਿਸਤਾਨ ਬਣਾਉਣ ਦੇ ਹਾਮੀ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੋਈ ਨਵੀਂ ਪਾਰਟੀ ਸਥਾਪਿਤ ਕੀਤੀ ਹੈ ਜੀ?
ਬਿਲਕੁਲ, ਅੱਜ ਇੱਕ Facebook ਪੋਸਟ ਕਰਕੇ ਥਿੰਦ ਸਾਹਿਬ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਮੈਂਬਰ ਪਾਰਲੀਮੈਂਟ ਜਿਹੜੇ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਿਤਾ ਜੀ ਦੇ ਵੱਲੋਂ ਜਿਹੜੀ ਹੈ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਕਹਿੰਦੇ ਚੌਦਾਂ ਤਰੀਕ ਨੂੰ ਪੰਜਾਬ ਦੇ ਲਈ, ਪੰਜਾਬ ਦੇ ਮੁੱਦਿਆਂ ਦੇ ਲਈ ਇੱਕ ਨਵੀਂ ਪਾਰਟੀ ਜਿਹੜੀ ਹੈ ਉਸ ਦੀ ਅਨਾਉਂਸਮੈਂਟ ਕੀਤੀ ਜਾਏਗੀ ਔਰ ਕਹਿੰਦੇ ਚੌਦਾਂ ਤਰੀਕ ਨੂੰ ਮਾਘੀ ਦਾ ਮੇਲਾ ਵੀ ਹੈ ਔਰ ਮਾਘੀ ਦੇ ਮੇਲੇ ਦੌਰਾਨ ਇਹ ਜਿਹੜੀ ਨਵੀਂ ਪਾਰਟੀ ਹੈ ਇਸ ਨੂੰ ਲਾਂਚ ਕੀਤਾ ਜਾਏਗਾ। ਕਹਿੰਦੇ ਮੁੱਖ ਤੌਰ ਤੇ ਇਹ ਪਾਰਟੀ ਪੰਜਾਬ ਦੇ ਮੁੱਦੇ, ਮਸਲੇ, ਏਜੰਡਾ ਔਰ ਪੰਥ ਦੇ ਮਸਲੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਚੱਕੇਗੀ। ਕਹਿੰਦੇ ਅੱਜ ਪੰਜਾਬ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਪੰਜਾਬ ਦੇ ਮਸਲੇ ਚੱਕਣ ਵਾਲੀ ਕੋਈ ਪਾਰਟੀ ਹੋਵੇ। ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਜਿਹੜੀ ਉਮੀਦਾਂ ਨੇ, ਆਸਾਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਤੋਂ ਸੀ, ਉਹ ਸਾਰੀਆਂ ਖਤਮ ਹੋ ਚੁੱਕੀਆਂ ਨੇ, ਤਾਂ ਕਰਕੇ ਨਵੇਂ ਚਿਹਰਿਆਂ ਦੀ, ਨਵੇਂ ਪਾਰਟੀ ਦੀ ਜ਼ਰੂਰਤ ਹੈ ਜਿਹੜੀ ਇਹ ਸਾਰੇ ਮਸਲੇ ਚੱਕ ਕੇ ਲਿਆਵੇ। ਇਸ ਕਰਕੇ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਚੌਦਾਂ ਤਰੀਕ ਨੂੰ ਇਸ ਦਾ ਐਲਾਨ ਕੀਤਾ ਜਾਏਗਾ, ਲੇਕਿਨ ਦੇਖਣਾ ਹੋਏਗਾ ਥਿੰਦ ਸਾਹਿਬ ਇਸ ਦੇ ਵਿੱਚ ਕਿਹੜੇ-ਕਿਹੜੇ ਲੀਡਰ, ਕਿਹੜੇ-ਕਿਹੜੇ ਚਿਹਰੇ ਸਾਹਮਣੇ ਆਉਂਦੇ ਨੇ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਕਹਿੰਦੇ ਠੰਡ ਬਹੁਤ ਹੋ ਗਈ ਆ ਤੇ ਧੁੰਦ ਪੈਣ ਲੱਗ ਪਈ ਆ।
ਬਿਲਕੁਲ ਥਿੰਦ ਸਾਹਿਬ, ਠੰਡ ਠੰਡ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਤਾਪਮਾਨ ਦੇ ਵਿੱਚ ਹਰ ਦਿਨ ਦੋ ਤੋਂ ਤਿੰਨ ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਜੇਕਰ ਧੁੰਦ ਦੀ ਗੱਲ ਕਰੀਏ ਤਾਂ ਇਸ ਵਕਤ ਜਦੋਂ ਮੈਂ ਤੁਹਾਡੇ ਨਾਲ ਗੱਲਾਂ ਦੀ ਸਾਂਝ ਪਾ ਰਹੀ ਹਾਂ, ਉਸ ਵਕਤ ਵੀ ਬਾਹਰ ਜਿਹੜੀ ਹੈ ਉਹ ਸੰਘਣੀ ਧੁੰਦ ਹੈ। ਟਰੈਵਲ ਕਰਨ ਦੇ ਵਿੱਚ ਅੱਜ ਕੱਲ੍ਹ ਦਿੱਕਤ ਆ ਰਹੀ ਹੈ। ਵਿਜ਼ੀਬਿਲਿਟੀ ਜਿਹੜੀ ਹੈ ਪੰਜਾਹ ਤੋਂ ਸੱਠ ਪ੍ਰਤੀਸ਼ਤ ਤੱਕ ਘੱਟ ਹੋ ਚੁੱਕੀ ਹੈ। ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਵੀ ਹੈਗੀ ਹੈ। ਜਿਹੜੇ ਪਹਾੜੀ ਇਲਾਕੇ ਨੇ ਉੱਥੇ ਬਰਫ਼ਬਾਰੀ ਹੋ ਰਹੀ ਹੈ ਔਰ ਮੈਦਾਨੀ ਇਲਾਕਿਆਂ 'ਚ ਠੰਡੀ ਹਵਾਵਾਂ ਦੀ ਜਿਹੜੀ ਹੈ ਉਹ ਚੱਲਣਾ ਜਾਰੀ ਹੈ।
ਅਨੁਜਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
Red F M.